Gurbani ਸੰਵਾਦ ਵਿਦ ਭਾਈ ਜਸਬੀਰ ਸਿੰਘ ਅਤੇ ਕੈਨੇਡੀਅਨ Sikh ਸਟੱਡੀ ਸੈਂਟਰ ਦੇ ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਡਾਕਟਰ ਜਗਜੀਤ ਸਿੰਘ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਦੋਨਾਂ ਚੈਨਲਾਂ ਤੇ ਸਾਡੀ ਕੋਸ਼ਿਸ਼ ਹੁੰਦੀ ਹੈ Gurbani ਨਾਲ ਜਿਹੜੇ ਵੀ ਸਾਡੀ ਆਸ਼ੇ ਦੇ ਮੁਤਾਬਿਕ ਅਸੀਂ ਆਪਣੇ ਜੀਵਨ ਨੂੰ ਜੀਏ, ਇਹ ਸਮਝੀਏ ਤੇ ਉਹਨੂੰ ਨਾਲ ਆਪਣੇ ਆਪ ਨੂੰ ਅਸੀਂ ਇੰਪਰੂਵ ਕਰਕੇ ਗੁਣਾਂ ਦੇ ਧਾਰਨੀ ਬਣੀਏ ਔਰ ਆਪਣੇ ਆਪ ਨੂੰ ਚੰਗਾ ਤੇ ਸਮਾਜਿਕ ਚੰਗਾ ਜੀਵਨ ਬਿਤਾਈਏ। ਇਹਦੇ ਸਾਥ ਦਿੰਦੇ ਆ ਮੇਰਾ ਭਾਈ ਸਾਹਿਬ ਭਾਈ ਜਸਵੀਰ ਸਿੰਘ ਜੀ। ਭਾਈ ਸਾਹਿਬ, ਤੁਹਾਡਾ ਸਵਾਗਤ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਅੱਜ ਜਿਹੜੀ ਗੱਲ ਕਰਨੀ ਚਾਹੁੰਦੇ ਹਾਂ, ਬਾਣੀ 'ਚ ਇੱਕ ਸ਼ਬਦ ਆਉਂਦਾ, Satgur ਢਾਕ ਲਿਆ ਪਾਪੀ ਪੜਦਾ।
ਪਾਪੀ ਪੜ੍ਹੋ
ਸੋ ਜੇ Satgur ਕਿਹੜੇ ਪਰਦੇ ਢੱਕਦਾ, ਉਹ ਕਿਹੜਾ ਪਰਦਾ ਤੇ ਕਿਹੜੀ ਚੀਜ਼ ਢੱਕਦਾ, ਇਹ ਅਸੀਂ ਕੀ ਸਾਡੇ ਅਵਗੁਣ ਢੱਕਦਾ, ਕਿਹੜਾ ਪਰਦਾ ਹੈ, ਮਤਲਬ ਸਾਡੇ ਅੰਦਰ ਕਿਹੋ ਜਿਹਾ ਕਿਹੜਾ ਪਰਦਾ ਆ ਗਿਆ। ਜੇ ਉਹਨੂੰ ਸਭ ਕੁਝ ਪਤਾ ਹੈ ਤੇ ਫਿਰ Satgur ਕਿਹੜਾ ਢੱਕ ਲੈਂਦਾ? ਇਹੋ ਜਿਹੇ ਕੁਐਸਚਨ ਸਾਡੇ ਕੋਲ ਬੜਾ ਡਿਫਰੈਂਟ ਟਾਈਪ ਦਾ ਕਿ ਉਹ ਕਿਹੜਾ ਪਾਪੀ ਪਰਦਾ ਜਿਹੜਾ ਢੱਕ ਲੈਂਦਾ। ਜਦੋਂ ਅਸੀਂ ਪੈਦਾ ਹੁੰਦੇ ਹਾਂ, ਅਸੀਂ ਤਾਂ ਕੋਈ ਪਾਪ ਪੁੰਨ ਨਹੀਂ ਕੀਤਾ, ਤੇ ਉਹ ਕਿਹੜੀ ਚੀਜ਼ ਆ ਗਈ ਕਿ ਪਾਪੀ ਪਰਦਾ ਢੱਕ ਲਿਆ? ਸੋ ਇਹਦੇ ਡਿਫਰੈਂਟ ਡਿਫਰੈਂਟ ਜਿਹੜੇ ਆਸਪੈਕਟਸ ਆ, ਉਹਦੇ ਬਾਰੇ ਅਸੀਂ ਗੱਲ ਕਰੀਏ।
ਜੀ।
ਤੇ ਜੇ ਉਹਨੇ ਪਾਪੀ ਪਰਦਾ ਢੱਕ ਹੀ ਲਿਆ, ਸਭ ਕੁਝ ਠੀਕ ਹੀ ਹੋ ਗਿਆ, ਤਾਂ ਫਿਰ ਸਵਰਗ ਨਰਕ ਤਾਂ ਖਤਮ ਹੋ ਗਈ ਗੱਲ, ਫਿਰ ਸਾਨੂੰ ਕਰਨ ਦੀ ਕੋਈ ਲੋੜ ਹੀ ਨਹੀਂ ਜਦੋਂ ਢੱਕ ਹੀ ਲੈਂਦਾ ਸਭ ਕੁਝ ਤਾਂ।
ਜੀ ਦੇਖੋ, ਕੁਐਸਚਨ ਜਿਹੜੇ ਆਮ ਖੈਰ ਜਦੋਂ ਬਾਣੀ 'ਚ ਐਸੇ ਸ਼ਬਦ ਵਰਤੇ ਹੋਏ ਆ, ਇਹਨਾਂ ਸ਼ਬਦਾਂ ਨੂੰ ਦੇਖ ਕੇ ਕਈ ਸੱਜਣ ਐਸਾ ਸਵਾਲ ਉਠਾਉਂਦੇ ਆ, ਸਵਾਲ ਨਹੀਂ ਉਠਾਉਂਦੇ ਬਲਕਿ ਜਿਹੜੇ ਕਈ ਸਾਡੇ ਵਰਗੇ ਜਿਹੜੇ ਆ ਉਹ ਇਹਨਾਂ ਸਵਾਲਾਂ ਦੇ ਉੱਤਰਾਂ ਵਿੱਚ ਇਹ ਕਹਿੰਦੇ ਵੀ ਆ, ਵਿਸ਼ਵਾਸ ਵੀ ਦਿਵਾਉਂਦੇ ਆ ਕਿ ਜੋ ਅਸੀਂ ਆਮ ਪਰਦਾ ਢੱਕਣ ਬਾਰੇ ਧਾਰਨਾ ਸਾਡੀ ਬਣੀ ਹੋਈ ਹੈ, ਜੋ ਮਨੌਤ ਆ, ਉਹ ਉਹਨੂੰ ਉਸੇ ਰੂਪ ਵਿੱਚ ਲੈਂਦਿਆਂ ਹੋਇਆਂ ਕਈ ਤਰ੍ਹਾਂ ਦੀਆਂ ਕਥਾ ਕਹਾਣੀਆਂ ਵੀ ਸੁਣਾਉਂਦੇ ਆ।
ਹਾਂਜੀ, ਠੀਕ ਹੈ, ਠੀਕ ਹੈ,
ਈਵਨ Guru ਸਾਹਿਬਾਨ ਨਾਲ ਵੀ ਇਹੋ ਜਿਹੀਆਂ ਜਿਹੜੀਆਂ ਕਈ ਸਾਖੀਆਂ ਸੰਬੰਧਿਤ ਕੀਤੀਆਂ ਹੋਈਆਂ ਜਿਨ੍ਹਾਂ ਵਿੱਚ ਇਹੀ ਭਾਵ ਉਜਾਗਰ ਹੁੰਦਾ। ਅਸੀਂ ਆਮ ਤੌਰ ਤੇ ਪਰਦਾ ਢੱਕਣ ਦੀ ਗੱਲ ਕਰਦੇ ਹਾਂ ਤਾਂ ਭਾਵ ਹੀ ਲੈਂਦੇ ਹਾਂ ਕਿ ਮੰਨ ਲਓ ਮੈਂ ਕੋਈ ਗਲਤੀ ਕੀਤੀ ਆ, ਗੁਨਾਹ ਕੀਤਾ, ਤੁਹਾਨੂੰ ਉਹਦਾ ਪਤਾ ਲੱਗ ਗਿਆ ਤੇ ਤੁਸੀਂ ਉਹਦੇ ਤੇ ਪਰਦਾ ਪਾ ਦਿੰਦੇ ਹੋ। ਤੁਸੀਂ ਜਿਹੜੀ ਤੁਹਾਡੀ ਤਾਕਤ ਹੈਗੀ ਆ ਤੇ ਸਮਰੱਥਾ ਰੱਖਦੇ ਹੋ, ਤਾਂ ਤੁਸੀਂ ਕੀ ਆ ਕਿ ਮੈਂ ਗਲਤੀ ਕਰਕੇ ਤੁਹਾਡੇ ਕੋਲ ਆ ਜਾਊਂਗਾ, ਤੁਸੀਂ ਉਹਦੇ ਪਰਦਾ ਪਾ ਪਾ ਦੋਗੇ। ਜਿਵੇਂ ਕਿ ਅਸੀਂ ਦੇਖਦੇ ਹਾਂ ਆਮ ਤੌਰ ਤੇ ਰਾਜਨੀਤਿਕ ਲੋਕ, ਖਾਸ ਤੌਰ ਤੇ ਜਿਹੜੇ ਜਿਨ੍ਹਾਂ ਲੋਕਾਂ ਦੇ ਹੱਥ ਵਿੱਚ ਤਾਕਤ ਆ, ਚਾਹੇ ਰਾਜਸੀ ਆ, ਚਾਹੇ ਧਾਰਮਿਕ ਖੇਤਰ ਵਿੱਚ ਆ, ਚਾਹੇ ਸਮਾਜਿਕ ਖੇਤਰ ਵਿੱਚ ਆ, ਚਾਹੇ ਈਵਨ ਆਰਥਿਕ ਖੇਤਰ ਵਿੱਚ ਆ, ਜਿਹਦੇ ਕੋਲ ਵੀ ਕੋਈ ਤਾਕਤ ਆ, ਜਿਹੜੇ ਉਹਨਾਂ ਦੇ ਮਾਤਹਿਤ ਆ, ਅਧੀਨ ਆ, ਉਹਨਾਂ ਨਾਲ ਸੰਬੰਧਿਤ ਆ, ਚਾਹੇ ਉਹਨਾਂ ਦੀ ਪਾਰਟੀ ਨਾਲ ਆ ਜਾਂ ਉਹਨਾਂ ਦੇ ਪਰਿਵਾਰ ਨਾਲ ਆ, ਕਿਸੇ ਤਰ੍ਹਾਂ ਨਾਲ ਵੀ ਉਹਨਾਂ ਦਾ ਉਹਨਾਂ ਨਾਲ ਸੰਬੰਧ ਆ, ਉਹਨਾਂ ਨੂੰ ਉਹ ਆਪਣੇ ਸਮਝਦੇ ਆ।
ਉਹ ਗਲਤੀਆਂ ਕਰ ਜਾਂਦੇ ਆ, ਕਰਦੇ ਆ, ਤਾਂ ਇਨ ਇਹ ਲੋਕ ਜਿਹੜੇ ਉਹਨਾਂ ਉੱਤੇ ਪਰਦਾ ਪਾ ਦਿੰਦੇ ਆ। ਅਸੀਂ ਦੇਖਦੇ ਹਾਂ ਕਿ ਕਈ ਲੋਕਾਂ ਦੀਆਂ ਬੱਜਰ ਗਲਤੀਆਂ ਵੀ ਜਿਹੜੀਆਂ, ਉਹ ਜਿਹੜੇ ਰਾਜਨੀਤਿਕ ਲੋਕ ਆ ਜਿਨ੍ਹਾਂ ਦੇ ਹੱਥ ਵਿੱਚ ਸੱਤਾ, ਉਹ ਉਹਨਾਂ ਉੱਤੇ ਆਂਚ ਨਹੀਂ ਆਉਣ ਦਿੰਦੇ, ਉਹਨਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਜਿਹੜੀ ਆ ਉਹ ਨੁਕਸਾਨ ਨਹੀਂ ਹੁੰਦਾ, ਬਲਕਿ ਉਹਨਾਂ ਨੂੰ ਪ੍ਰੋਟੈਕਟ ਕਰਦੇ ਆ ਹਰ ਢੰਗ ਨਾਲ।
ਠੀਕ
ਇਹ ਵਰਤਾਰਾ ਅਸੀਂ ਹਰ ਥਾਂ ਦੇਖ ਸਕਦੇ ਹਾਂ।
ਠੀਕ।
ਤੋ ਜਦੋਂ ਬਾਣੀ ਵਿੱਚ ਇਹੋ ਜਿਹੇ ਜਿਹੜੇ ਸ਼ਬਦ ਆਉਂਦੇ ਆ ਇਸ ਭਾਵ ਵਾਲੇ, ਤਾਂ ਅਸੀਂ ਜਿਸ ਤਰ੍ਹਾਂ ਹੋਰ ਬਾਣੀ ਵਿੱਚ ਵਰਤੀ ਗਈ ਸ਼ਬਦਾਵਲੀ ਜਿਹੜੀ ਆ, ਉਹ ਆਮ ਤੌਰ ਤੇ ਇਹੋ ਜਿਹੇ ਜਿਹੜੇ ਪ੍ਰਸੰਗ ਵਿੱਚ ਹੀ ਦੇਖਦੇ ਹਾਂ, ਉਹਦੀ ਵਿਆਖਿਆ ਕਰਦੇ ਹਾਂ, ਭਾਵ ਲੈਂਦੇ ਹਾਂ। ਇਸੇ ਤਰ੍ਹਾਂ ਅਸੀਂ ਪਰਦਾ ਢੱਕਣ ਬਾਰੇ ਵੀ ਕੁਝ ਐਸੀ ਹੀ ਧਾਰਨਾ ਬਣਾਈ ਹੋਈ ਆ ਕਿ ਅਸੀਂ ਭੁੱਲਾਂ ਕਰ ਦਿੰਦੇ ਹਾਂ, ਪਰ ਜਦੋਂ Guru ਕੋਲ ਜਾ ਕੇ ਆਖਾਂਗੇ, ਰੱਬ ਦਾ ਨਾਂ ਲਵਾਂਗੇ, ਤਾਂ ਰੱਬ ਸਾਡਾ ਜਿਹੜਾ ਉਹ ਪਰਦਾ ਜਿਹੜਾ ਉਹ ਢੱਕ ਦੂਗਾ, ਉਹ ਨਸ਼ਰ ਨਹੀਂ ਹੋਣ ਦੂਗਾ, ਜ਼ਾਹਰ ਨਹੀਂ ਹੋਣ ਦੇਊਗਾ।
ਠੀਕ
ਸਾਡਾ ਜਿਹੜਾ ਲਹਿੰਦਾ ਪੰਜਾਬ ਆ, ਹੁਣ ਪਾਕਿਸਤਾਨ ਦਾ ਹਿੱਸਾ, ਉਹਦੇ ਵਿੱਚ ਇੱਕ ਆਮ ਸਿੰਘ ਬੜੀ ਪ੍ਰਚਲ ਪ੍ਰਚਲਿਤ ਹੋਈ ਹੋਈ ਸੀਗੀ ਕਿ ਉਹ ਕਿਹਾ ਜਾਂਦਾ, ਉਹਦੇ ਵਿੱਚ ਕਿਹਾ ਜਾਂਦਾ ਸੀਗਾ ਕਿ ਘੱਟ ਵੀ ਤੋਲ ਲੈਂਦੇ ਹਾਂ, ਝੂਠ ਵੀ ਬੋਲਨੇ ਹਾਂ, ਪਰ ਇਹ ਸਤਿਗੁਰੂ ਜੀ ਸਿੱਖ ਵੀ ਤੇਰੇ ਹੀ ਸਤਾਉਂਦੇ ਆ। ਉਹ ਭਾਵੇਂ ਸੀ ਵੀ ਅਸੀਂ ਭਾਵੇਂ ਝੂਠ ਵੀ ਬੋਲਦੇ ਹਾਂ, ਘੱਟ ਵੀ ਤੋਲਦੇ ਹਾਂ, ਪਰ ਹੈ ਤੇ ਤੇਰੇ ਸਿੱਖ ਹੀ ਆ ਨਾ, ਤੇ ਤੂੰ ਪਰਦਾ ਢੱਕੀ। ਤੇ ਅਸੀਂ ਆਮ ਵਰਤਦੇ ਹਾਂ, ਕਹਿ ਰਹੇ ਉਹ ਸਿੰਘ ਯਾਦ ਧਿਆਨ ਚ ਆ ਗਈ ਇਹ ਤੇ ਅਸੀਂ ਆਮ ਭਾਵੇਂ ਉਹ ਚੜ੍ਹਦਾ ਪੰਜਾਬ ਆ, ਲਹਿੰਦਾ ਪੰਜਾਬ, ਭਾਵੇਂ Sikh ਆ, Sikh ਆ, ਹਰ ਬੰਦਾ ਜਿਹੜਾ ਮੋਸਟਲੀ ਜਿਹੜਾ ਉਹ ਜਿਸ ਵੀ ਧਰਮ ਵਿੱਚ ਵਿਸ਼ਵਾਸ ਕਰਦਾ, ਅਕਸਰ ਉਹ ਆਪਣੇ ਇਸ਼ਟ ਤੋਂ, ਰੱਬ ਤੋਂ ਅਕਸਰ ਇਹੋ ਜਿਹੀ ਆਸ ਕਰਦਾ।
ਠੀਕ ਹੈ, ਠੀਕ। ਹਾਂ, ਜਦੋਂ ਕਿਧਰੇ ਵੀ ਹੋਰ ਕਹਿ ਸਕਦਾ। ਹਾਂ, ਠੀਕ ਹੈ।
ਇੰਨਾ ਹੀ ਨਹੀਂ ਬਲਕਿ ਬਹੁਤ ਸਾਰੀਆਂ ਐਸੀਆਂ ਕਥਾ ਕਹਾਣੀਆਂ ਵੀ ਪ੍ਰਚਲਿਤ ਆ ਕਿ ਰੱਬ ਨੇ ਸੱਚਮੁੱਚ ਸੁਣੀ ਲਈ ਜਾਂ ਉਹਨਾਂ ਦੇ ਇਸ਼ਟ ਨੇ ਉਹਨਾਂ ਦੀ ਜਿਹੜੀ ਆ ਉਹ ਬਾਂਹ ਫੜ ਲਈ, ਉਹਨਾਂ ਦਾ ਪਰਦਾ ਢੱਕ ਦਿੱਤਾ। ਪਰ ਮੈਂ ਤੇ ਸੰਖੇਪ ਵਿੱਚ ਇੰਨੀ ਬੇਨਤੀ ਕਰਾਂ ਕਿ Gurbani 'ਚ ਭਾਵੇਂ ਐਸੇ ਬਹੁਤ ਸਾਰੇ ਸ਼ਬਦ ਆ ਜਿਨ੍ਹਾਂ ਵਿੱਚ ਐਸਾ ਭਾਵ ਮਿਲਦਾ, ਪਰ Gurbani ਵਿੱਚ ਘੱਟੋ ਘੱਟ ਇਸ ਚੀਜ਼ ਨੂੰ ਇਸ ਰੂਪ ਵਿੱਚ ਨਹੀਂ ਲਿਆ ਗਿਆ ਕਿ ਮੈਂ ਗਲਤੀ ਕਰਾਂ ਔਰ ਗਲਤੀ ਕਰਕੇ ਮੈਂ ਆਪਣੇ Guru ਕੋਲ ਜਾ ਕੇ ਫਰਿਆਦ ਕਰਾਂ ਔਰ Guru ਆਖੇ ਮੇਰਾ Sikh ਆ, ਮੇਰਾ ਬੜਾ ਪਿਆਰਾ, ਮੇਰਾ ਬੜਾ ਇਹ ਉਪਾਸ਼ਕ ਆ, ਤਾਂ ਉਹ ਮੇਰਾ ਪਰਦਾ ਢੱਕ ਲਊਗਾ।
ਠੀਕ ਹੈ।
ਨਹੀਂ, Guru ਸਾਹਿਬ ਨੇ ਬੜੇ ਸਪਸ਼ਟ ਰੂਪ ਵਿੱਚ ਆਖਿਆ ਆ ਕਿ ਚੋਰ ਕੀ ਹਾਮਾ ਭਰੇ ਨਾ ਕੋਏ, ਚੋਰ ਕੀਆ ਚੰਗਾ ਕਿਉ ਹੋਏ। ਉਹ ਇੰਨਾ ਨਹੀਂ ਬਲਕਿ ਜਦੋਂ ਐਸਾ ਆਖਿਆ ਕਿ ਹੱਕ ਪਰਾਇਆ ਨਾਨਕਾ ਉਸ ਸੂਅਰ ਉਸ ਗਾਏ, ਗੁਰ ਪੀਰ ਹਾਮਾ ਤਾਂ ਭਰੇ ਜਾਂ ਮੁਰਦਾਰ ਨਾ ਖਾਏ।
ਉਸ ਹੋਰ
ਕਿ ਆਖਿਆ ਕਿ Guru ਪੀਰ ਬਾਂਹ ਫੜਦਾ ਜ਼ਰੂਰ ਫੜਦਾ, ਪਰ ਕਦੋਂ? ਜਦੋਂ Guru ਪੀਰ ਦੀ ਗੱਲ ਨੂੰ, ਉਹਦੀ ਸਿੱਖਿਆ ਨੂੰ, ਉਹਦੇ ਉਹਨੂੰ ਮੰਨਣ ਵਾਲਾ, ਉਹਦਾ ਪੈਰੋਕਾਰ ਸਦਾਉਣ ਵਾਲਾ ਉਹਨੂੰ ਪੜ੍ਹ ਕੇ ਸੁਣ ਕੇ ਅਮਲੀ ਰੂਪ ਵਿੱਚ ਪ੍ਰੈਕਟੀਕਲੀ ਉਹਨੂੰ ਅਪਣਾ ਲੈਂਦਾ।
ਠੀਕ ਹੈ।
ਜੇਕਰ ਉਹਦੀ ਗੱਲ ਨੂੰ ਨਹੀਂ ਮੰਨਦਾ, ਉਂਝ ਆਖਦਾ ਕਿ ਨਹੀਂ ਮੈਂ ਮੇਰਾ ਬੜਾ ਭਰੋਸਾ, ਮੇਰਾ ਬੜਾ ਅਕੀਦਾ, ਬੜੀ ਸ਼ਰਧਾ, ਪਰ ਉਹਦੀ ਗੱਲ, ਉਹਦਾ ਉਪਦੇਸ਼ ਮੰਨ ਕੇ ਉਸ ਰਾਹ ਤੇ ਨਹੀਂ ਤੁਰਦਾ, ਤਾਂ Gurbani ਕਹਿੰਦੀ ਹੈ ਕਿ ਉਹ ਬਾਂਹ ਨਹੀਂ ਫੜਦਾ।
ਬਾਣੀ
ਇਹ ਸ਼ਬਦ ਫਿਰ ਦੁਹਰਾ ਰਹੇ ਹਾਂ ਕਿ ਭਾਵੇਂ Guru ਸਾਹਿਬਾਨ ਨਾਲ ਵੀ ਸਾਡੇ ਲੇਖਕਾਂ ਨੇ ਬਹੁਤ ਕੁਝ ਐਸੀਆਂ ਕਥਾ ਕਹਾਣੀਆਂ ਜੋੜੀਆਂ ਹੋਈਆਂ, ਉਹਨਾਂ ਦੇ ਮੂੰਹ ਸ਼ਬਦ ਕਢਵਾਏ ਹੋਏ ਆ ਕਿ ਜਿਨ੍ਹਾਂ ਵਿੱਚ ਇਹ ਐਸਾ ਆਖਿਆ ਕਿ ਬਾ ਤੁਸੀਂ Guru ਤੇ ਭਰੋਸਾ ਲੈ ਆਵੋ, ਤੁਹਾਡੇ ਬੇੜੇ ਪਾਰ, ਤੁਸੀਂ ਕਿੰਨੀਆਂ ਵੀ ਗਲਤੀਆਂ ਕਰੋ।
ਆਪੇ ਹੋ ਸਭ ਸਾਫ
ਈਵਨ Guru ਗੋਬਿੰਦ ਸਿੰਘ ਮਹਾਰਾਜ ਦੇ ਮੂੰਹੋਂ ਇਹ ਸ਼ਬਦ ਕਢਵਾਏ ਸਾਡੇ ਲੇਖਕਾਂ ਨੇ ਕਿ Guru ਗੋਬਿੰਦ ਸਿੰਘ ਮਹਾਰਾਜ ਇੱਕ Sikh ਦੇ ਸਵਾਲ ਦੇ ਉੱਤਰ ਵਿੱਚ ਕਹਿੰਦੇ ਆ, ਉਹ ਕੇਸਾਂ ਦੀ ਗੱਲ ਕਰਦਾ ਕਿ ਕੇਸ ਤੁਸੀਂ ਕਿਉਂ ਰਖਾਉਂਦੇ ਹੋ, ਕਿਉਂ ਜ਼ਰੂਰੀ ਆ, ਕਿ ਕੇਸਾਂ ਤੋਂ ਬਿਨਾਂ ਮੈਂ ਤੁਹਾਡਾ Sikh ਨਹੀਂ ਬਣ ਸਕਦਾ। ਤਾਂ ਉੱਥੇ Guru ਮਹਾਰਾਜ ਮੂੰਹ ਸ਼ਬਦ ਕਢਵਾਏ ਆ ਕਿ ਮਹਾਰਾਜ ਆਖਣ ਲੱਗੇ ਵੀ ਕੇਸ ਜ਼ਰੂਰੀ ਆ, ਕਿਉਂਕਿ ਜਦੋਂ Sikh ਦੀ ਮ੍ਰਿਤੂ ਹੋ ਜਾਂਦੀ ਆ, ਜੇਕਰ ਇੱਕ ਜ਼ਿੰਦਗੀ ਵਿੱਚ ਇਹਨੇ ਗਲਤ ਕੰਮ ਕੀਤੇ ਆ, ਤਾਂ ਮੈਂ ਇਹਦੇ ਕੇਸਾਂ ਤੋਂ ਪਛਾਣ ਕਰਕੇ ਮੈਂ ਨਰਕਾਂ ਚੋਂ ਕੇਸਾਂ ਤੋਂ ਫੜ ਕੇ ਇਹਨੂੰ ਬਾਹਰ ਕੱਢ ਲੈਣਾ। ਇੰਨਾ ਹੀ ਨਹੀਂ ਬਲਕਿ ਇੱਥੋਂ ਤੱਕ Guru ਮਹਾਰਾਜ ਦੇ ਮੂੰਹ ਕਢਵਾ ਦਿੱਤਾ, ਮਹਾਰਾਜ ਮੂੰਹ 'ਚ ਸ਼ਬਦ ਪਾ ਦਿੱਤੇ ਕਿ ਜਿਹੜਾ ਹਜ਼ਾਰ ਜਨਮ ਜਿਹੜੇ ਆ, ਇੱਕ ਜਨਮ ਦੀ ਗੱਲ ਵੀ ਨਹੀਂ, ਹਜ਼ਾਰ ਜਨਮ ਵੀ ਉਹ ਗਲਤੀਆਂ ਕਰੂਗਾ ਤਾਂ ਮੈਂ ਉਹਨਾਂ ਨਰਕਾਂ ਚੋਂ ਕੇਸਾਂ ਤੋਂ ਫੜ ਕੇ ਬਾਹਰ ਕੱਢ ਲਊਂਗਾ।
ਬਾਹਰ। ਠੀਕ
ਸਾਡਾ ਜਿਹੜਾ ਇਸ਼ਟ ਆ ਉਹ Gurbani ਆ। Guru ਸਾਹਿਬਾਨ ਨੇ ਜੋ ਆਖਿਆ, ਜੋ ਸਮਝਾਇਆ, ਉਹ ਬਾਣੀ ਵਿੱਚ ਆ। ਇਤਿਹਾਸ ਵਿੱਚ ਜਿਹੜੀਆਂ ਇਹੋ ਜਿਹੀ ਗੱਲਾਂ ਮੇਰੇ ਤੁਹਾਡੇ ਵਰਗੇ ਨੇ ਲਿਖੀਆਂ, ਅਸੀਂ ਜਿਹੜਾ ਮੰਨਣਾ ਉਹ ਜੋ ਕਿਸੇ ਨੇ Guru ਸਾਹਿਬ ਦੇ ਮੂੰਹ ਵਿੱਚ ਬੋਲ ਪਾ ਦਿੱਤੇ, ਅਸੀਂ ਉਹ ਨਹੀਂ ਮੰਨਣੇ।
ਠੀਕ ਹੈ।
ਅਸੀਂ ਜੋ Guru ਨੇ ਆਪ ਮੂੰਹੋਂ ਉਚਾਰੇ ਔਰ ਆਪਣੇ ਹੱਥੀਂ ਲਿਖਿਆ ਸੰਭਾਲਿਆ, ਸਾਡੇ ਕੋਲ Guru ਗ੍ਰੰਥ ਸਾਹਿਬ ਦੇ ਰੂਪ ਵਿੱਚ, Gurbani ਦੇ ਰੂਪ ਵਿੱਚ ਜਿਹੜੇ ਪਹੁੰਚੇ ਆ, ਅਸੀਂ ਉਹਨੂੰ ਮੰਨੋ।
ਅਸੀਂ ਉਹਨੂੰ
ਉਹ ਸਾਡਾ Guru ਆ, ਸਾਡਾ ਇਸ਼ਟ ਆ, ਸਾਡੇ Guru ਦੇ ਬੋਲ ਆ, Guru ਦੀ ਆਤਮਾ।
ਉਹਨੂੰ ਠੀਕ ਠੀਕ ਹੈ।
Gurbani ਵਿੱਚ ਕਿਧਰੇ ਵੀ ਇਸ ਤਰ੍ਹਾਂ ਦਾ ਵਿਸ਼ਵਾਸ ਨਹੀਂ ਦਵਾਇਆ ਗਿਆ ਕਿ ਜੇਕਰ ਤੁਸੀਂ ਗਲਤੀਆਂ ਕਰੋਗੇ ਪਰ ਇਸ ਲਈ ਤੁਹਾਡੀ ਗਲਤੀਆਂ ਦੇ ਪਰਦਾ ਪਾ ਦੂ ਦਿੱਤਾ ਜਾਊਗਾ, ਕਿਉਂਕਿ ਤੁਸੀਂ ਸਾਡੇ Sikh ਹੋ, ਤੁਸੀਂ ਸਾਡੇ ਤੇ ਭਰੋਸਾ ਕਰ ਰਹੇ ਹੋ। ਤੋ ਇਸ ਲਈ ਆਪਾਂ ਗੱਲ ਕਰ ਰਹੇ ਸੀ, ਪਹਿਲੀ ਗੱਲ ਇਹ ਕਿ Gurbani ਇਸ ਚੀਜ਼ ਉੱਤੇ ਮੋਹਰ ਨਹੀਂ ਲਾਉਂਦੀ, ਪ੍ਰੋੜਦਾ ਨਹੀਂ ਕਰਦੀ ਕਿ ਭਾਈ ਤੁਸੀਂ ਗਲਤ ਕਰੋਗੇ ਤਾਂ ਜਿਵੇਂ ਰਾਜਨੀਤਿਕ ਲੋਕ ਜਿਹੜੇ ਆ, ਜਿਨ੍ਹਾਂ ਲੋਕਾਂ ਦੇ ਹੱਥ ਵਿੱਚ ਸੱਤਾ, ਤਾਂ ਉਹ ਆਪਣੀ ਪਾਰਟੀ ਜਿਹੜੇ ਉਹਨਾਂ ਦੇ ਆਪਣੇ ਆ, ਉਹਨਾਂ ਦੀਆਂ ਗਲਤੀਆਂ ਉੱਤੇ, ਉਹਨਾਂ ਦੀਆਂ ਬੱਜਰ ਗਲਤੀਆਂ ਉੱਤੇ ਵੀ ਉਹ ਪਰਦਾ ਪਾ ਦਿੰਦੇ ਆ।
Guru ਜਿਹੜਾ, ਰੱਬ ਜਿਹੜਾ, ਉਹ ਕਦੀ ਵੀ ਉਹ ਇਸ ਤਰ੍ਹਾਂ ਦੀਆਂ ਗਲਤੀਆਂ ਦੇ ਪਰਦਾ ਪਾਉਣ ਦੀ ਜਿਹੜੀ ਆ ਗੱਲ ਰੱਬ ਦੀ ਵੀ ਜਦੋਂ ਗੱਲ ਕੀਤੀ ਆ ਬਾਣੀ ਵਿੱਚ, ਤਾਂ ਉਹ ਇਸ ਰੂਪ ਵਿੱਚ ਨਹੀਂ ਕੀਤੀ ਗਈ।
ਠੀਕ ਹੈ।
ਪਰਦਾ ਪਾਉਂਦਾ Guru ਪਰ ਕਿੱਦਾਂ ਪਾਉਂਦਾ, ਇਹ ਆਪਾਂ ਬਾਣੀ ਵਿੱਚ, ਹਾਂ ਇਹ ਆਪਾਂ ਬਾਣੀ ਵਿੱਚੋਂ ਸਮਝਣਾ।
ਹਾਂ, ਇਹ ਇੰਪੋਰਟੈਂਟ ਹੈ। ਹਾਂ,
ਦੇਖੋ ਜਦੋਂ Guru ਸਾਹਿਬ ਬਾਣੀ ਵਿੱਚ ਖਿਆਲ ਦਿੰਦੇ ਆ ਕਿ ਹਰ ਜਨ ਰਾਖੇ Guru ਗੋਬਿੰਦ, ਪਰ ਰੱਖਿਆ ਕਿਵੇਂ ਕੀਤੀ, ਸਹਾਇਤਾ ਕਿਵੇਂ ਕੀਤੀ? ਕਿਉਂਕਿ ਇਸ ਭਾਵ ਨੂੰ ਦਰਸਾਉਣ ਲਈ ਜੇ ਪਰਦਾ ਢੱਕਣ ਦੀ ਗੱਲ ਕੀਤੀ ਹੋਈ ਆ, ਉੱਥੇ ਲਾਜ ਰੱਖਣ ਦੀ ਗੱਲ ਆਖੀ ਆ, ਪੱਤ ਰੱਖਣ ਦੀ ਗੱਲ ਕੀਤੀ ਆ, ਮਤਲਬ ਇੱਦਾਂ ਦੇ ਬਹੁਤ ਸਾਰੇ ਸ਼ਬਦ ਹੋਰ ਜਿਹੜੇ ਆ ਸਮਾਨਾਰਥਕ ਸ਼ਬਦ ਵਰਤੇ ਹੋਏ ਆ, ਸ਼ਬਦ ਵੱਖਰੇ ਆ ਪਰ ਭਾਵ ਜਿਹੜਾ ਉਹ ਇਹੋ ਇੱਕੋ ਹੀ ਆ।
ਸੇਮ ਸੇਮ ਟਾਈਮ
ਤੋ ਜਦੋਂ ਇੱਥੇ ਆਖਿਆ ਕਿ ਮੇਰੇ ਜਿਹਨੇ ਉਹ ਰੱਖੀ, ਮੇਰੀ ਸਹਾਇਤਾ ਕੀਤੀ, ਮੇਰੀ ਇੱਜ਼ਤ ਰੱਖੀ, ਪੱਤ ਰੱਖੀ, ਪਰ ਕਿਵੇਂ ਰੱਖੀ? ਕੰਠ ਲਾਏ ਅਵਗਣ ਸਭ ਮੇਟੇ ਦਿਆਲ ਪੁਰਖ ਬਖਸ਼ੰਦ। ਕਿ ਮੇਰੇ ਮੈਨੂੰ ਆਪਣੇ ਕੰਠ ਨਾਲ ਲਾ, ਉਹਨੇ ਜਿਹੜੇ ਮੇਰੇ ਔਗਣ ਸੀਗੇ, ਮੇਰੀ ਜਿਹੜੇ ਕਮਜ਼ੋਰੀਆਂ ਸੀਗੀਆਂ, ਉਹ ਦੂਰ ਕਰ ਦਿੱਤੀਆਂ। ਔਰ ਇਸ ਤਰ੍ਹਾਂ ਮੇਰੇ ਅੰਦਰੋਂ ਮੈਨੂੰ ਪਹਿਲਾਂ ਕਮਜ਼ੋਰੀਆਂ ਦਿਖਾਈਆਂ, ਜਿਹੜੇ ਮੇਰੇ ਅੰਦਰ ਜਿਹੜੀਆਂ ਵਿਸ਼ੇ ਸੀ, ਵਾਸ਼ਨਾ ਸੀਗੀਆਂ, ਵਿਕਾਰ ਸੀਗੇ। ਜਦੋਂ ਮੈਂ Guru ਕੋਲ ਆਇਆ, Guru ਦੇ ਉਪਦੇਸ਼ ਨੂੰ ਧਾਰਨ ਕੀਤਾ, Guru ਦੇ ਦੱਸੇ ਰਾਹ ਤੇ ਤੁਰਿਆ, ਤਾਂ ਤੁਰਨ ਨਾਲ ਸਭ ਤੋਂ ਪਹਿਲਾਂ ਮੈਨੂੰ ਆਪਣੇ ਅੰਦਰ ਝਾਂਤੀ ਮਾਰਨ ਦਾ ਮੌਕਾ ਮਿਲਿਆ। ਮੈਂ ਆਪਣੇ ਅੰਦਰ ਜਦੋਂ ਜਦੋਂ ਝਾਤੀ ਮਾਰੀ, ਸਵੈ ਪੜਚੋਲ ਕੀਤੀ, ਤਾਂ ਮੈਨੂੰ ਆਪਣੇ ਅੰਦਰ ਉਹ ਸਭ ਕੁਝ ਨਜ਼ਰ ਆ ਗਿਆ। ਜਦੋਂ ਨਜ਼ਰ ਆ ਗਿਆ, ਜਦੋਂ ਨਜ਼ਰ ਆ ਗਈਆਂ, ਤਾਂ ਫਿਰ ਮੈਂ Guru ਦੇ ਬਚਨਾਂ ਦੀ ਸਹਾਇਤਾ ਨਾਲ, ਉਪਦੇਸ਼ ਦੀ ਸਹਾਇਤਾ ਨਾਲ ਉਹਨਾਂ ਨੂੰ ਆਪਣੇ ਤੋਂ ਦੂਰ ਕੀਤਾ।
ਮੈਨੂੰ ਗਲਤੀਆਂ ਨਜ਼ਰ ਆ ਗਈਆਂ।
ਜਦੋਂ ਇੰਜ ਮੈਂ Guru ਦੀ ਬਚਨਾਂ ਦੀ, ਉਪਦੇਸ਼ ਦੀ ਸਹਾਇਤਾ ਨਾਲ ਮੈਂ ਉਹਨਾਂ ਨੂੰ ਦੂਰ ਕੀਤਾ, ਤਾਂ ਇਸ ਤਰ੍ਹਾਂ ਨਾਲ ਮੇਰਾ ਜਿਹੜਾ ਪਰਦਾ ਸੀਗਾ ਉਹ Guru ਨੇ, ਪਰਮੇਸ਼ਰ ਨੇ ਢੱਕ ਦਿੱਤਾ। ਜਿਵੇਂ Guru ਸਾਹਿਬ ਦਾ ਇੱਕ ਪਾਵਨ ਫਰਮਾਨ ਆ ਕਿ ਪ੍ਰੇਮ ਪਟੋਲਾ ਤੈਂ ਸ਼ਹਿ ਦਿੱਤਾ, ਢੱਕਣ ਕੂ ਪਤ ਮੇਰੀ। ਕਿ ਤੂੰ ਮੇਰੀ ਪੱਤ ਢੱਕਣ ਲਈ ਕੀ ਦਿੱਤਾ? ਕਿ ਪ੍ਰੇਮ ਦਾ ਪਟੋਲਾ ਦਿੱਤਾ।
ਪ੍ਰੇਮ, ਠੀਕ ਹੈ,
ਜਿਹੜਾ ਬਾਣੀ ਵਿੱਚ ਵੱਖਰੇ ਢੰਗ ਨਾਲ ਵੀ ਦਰਸਾਇਆ ਆ ਕਿ ਰੱਬ ਜਿਹਦੇ ਉੱਤੇ ਬਖਸ਼ਿਸ਼ ਕਰਦਾ, ਤਰੁੱਠਦਾ, ਤਾਂ ਉਹਨੂੰ ਉਹ Guru ਦੀ ਮੱਤ ਦਿੰਦਾ, ਉਹ Guru ਦੀ ਸ਼ਰਨ ਵਿੱਚ ਆਉਂਦਾ, Guru ਦੀ ਮੱਤ ਲੈਂਦਾ। Guru ਦੀ ਮੱਤ ਨਾਲ ਕੀ ਆ ਕਿ ਉਹ ਫਿਰ ਉਹ ਰਸਤਾ ਅਪਣਾਉਂਦਾ ਜਿਹੜਾ ਰਸਤਾ ਜਿਹੜਾ ਉਹ ਤਬਾਹੀ ਦਾ ਨਹੀਂ, ਬਲਕਿ ਉਹ ਜਿਹੜਾ ਆਬਾਦੀ ਦਾ ਰਸਤਾ, ਜੇ ਰਾਹ ਤੇ ਤੁਰੇ ਆ ਮਨੁੱਖ ਸਹੀ ਅਰਥਾਂ ਵਿੱਚ ਇਨਸਾਨੀਅਤ ਦੁਆਰਾ ਦੈਵੀ ਗੁਣਾਂ ਨੂੰ ਧਾਰਨ ਕਰਦਾ। Guru ਸਾਹਿਬ ਜੀ ਨੇ ਪਾਵਨ ਫਰਮਾਨ ਆ ਕਿ ਗੁਰਪੂਰੈ ਮੇਰੀ ਰਾਖ ਲਈ, ਕਿ ਪੂਰੇ Guru ਨੇ ਮੇਰੀ ਇੱਜ਼ਤ ਰੱਖ ਲਈ, ਦੂਸਰਾ ਮੇਰਾ ਪਰਦਾ ਢੱਕ ਲਿਆ। ਕਿਉਂਕਿ ਜੇਕਰ ਮੇਰੀ ਇੱਜ਼ਤ ਨਾ ਰੱਖਦਾ, ਮੈਂ ਉਸ ਤਰ੍ਹਾਂ ਰਹਿੰਦਾ ਤਾਂ ਮੈਂ ਗੁਰਮੁਖ ਨਹੀਂ ਸੀ ਬਣ ਸਕਦਾ। ਮੇਰੇ ਜਿਹੜੇ ਗੁਨਾਹ, ਜਿਹੜੇ ਪਾਪ ਆ, ਉਹ ਨਸ਼ਰ ਹੋ ਜਾਣੇ ਸੀਗੇ, ਮੇਰੀ ਬਦਨਾਮੀ ਹੋਣੀ ਸੀ, ਮੈਂ ਉਹ ਰਾਹ ਤੁਰਨਾ ਸੀ ਜਿਹੜੇ ਰਾਹ ਆਬਾਦੀ ਦਾ ਨਹੀਂ ਬਲਕਿ ਜਿਹੜਾ ਬਰਬਾਦੀ ਦਾ ਰਾਹ, ਤਬਾਹੀ ਦਾ ਰਸਤਾ।
ਨਹੀਂ ਜਾਣਾ। ਠੀਕ ਹੈ,
ਪਰ ਨਾ ਲੱਗਿਆ ਤਾਂ ਕੋਈ ਭੁਲੇਖਾ ਨਾ ਖਾ ਜਾਵੇ। ਜੇ ਅਸੀਂ ਇੰਨੀ ਸਪਸ਼ਟਤਾ ਦੇ ਬਾਵਜੂਦ ਵੀ ਅਸੀਂ ਭੁਲੇਖਾ ਖਾ ਜਾਂਦੇ ਹਾਂ, Guru ਸਾਹਿਬ ਅੱਗੇ ਸਪਸ਼ਟ ਕਰ ਰਹੇ ਆ, ਜਦੋਂ ਕਿ ਗੁਰਪੂਰੈ ਮੇਰੀ ਰਾਖ ਲਈ, ਤਾਂ ਨਾਲ ਆਖ ਦਿੱਤੇ ਆ ਕਿ ਅੰਮ੍ਰਿਤ ਰਾਮ ਹਿਰਦੇ ਮੈਂ ਦੀਨੋ, ਜਨਮ ਜਨਮ ਕੀ ਮੈਲ ਗਈ। ਕਿ ਪਤ ਰੱਖੀ ਕਿਵੇਂ? ਕਿ ਮੈਨੂੰ ਆਤਮਿਕ ਜ਼ਿੰਦਗੀ ਦੇਣ ਵਾਲਾ ਨਾਮ ਮਿਲ ਗਿਆ, ਮੇਰੇ ਹਿਰਦੇ ਵਿੱਚ ਵਸ ਗਿਆ, ਜਿਹਨੂੰ ਜਪਣ ਨਾਲ, ਜਿਹਨੂੰ ਧਾਰਨ ਕਰਨ ਨਾਲ, ਜਿਹੋ ਜਿਹਾ ਮੈਂ ਪਵਿੱਤਰ ਜੀਵਨ ਜਿਉਣ ਨਾਲ ਮੇਰੇ ਜਿਹੜੇ ਅੰਦਰ ਖੋਟ ਸੀਗਾ, ਮੰਦ ਸੰਸਕਾਰਾਂ ਜਿਹੜੀ ਮੈਲ ਸੀਗੀ, ਉਹ ਸਾਰੀ ਦੀ ਸਾਰੀ ਮੈਲ ਲਹਿ ਗਈ।
ਠੀਕ
ਤੋ Guru ਜਿਹੜਾ ਪਤ ਰੱਖਦਾ, ਉਸ ਪਤ ਰੱਖਣ ਦਾ ਆਹ ਰੂਪ ਆ, ਆਹ ਸਰੂਪ ਆ ਬਾਣੀ ਵਿੱਚ, ਜੋ ਅਸੀਂ ਆਮ ਸਮਝ ਲਿਆ ਜਾਂ ਸਮਝਾਇਆ ਗਿਆ ਸੋ ਕਾਲ ਕਥਿਤ ਧਾਰਮਿਕ ਆਗੂਆਂ ਵੱਲੋਂ।
ਹਾਂਜੀ,
Gurbani ਜਿਹੜੀ ਆ ਇਸ ਉੱਤੇ ਮੋਹਰ ਨਹੀਂ ਲਾਉਂਦੀ, ਇਹਦੀ ਪੁਸ਼ਟੀ ਨਹੀਂ ਕਰਦੀ। ਅਸੀਂ ਕਿਵੇਂ ਜਿਹੜੀਆਂ ਕਥਾ ਕਹਾਣੀਆਂ ਮੇਰੇ ਤੁਹਾਡੇ ਵਰਗੇ ਨੇ ਘੜੀਆਂ ਬਣਾਈਆਂ ਜਾਂ Guru ਸਾਹਿਬ ਜੀ ਦੇ ਮੂੰਹ ਵਿੱਚ ਪਾ ਦਿੱਤੀਆਂ, ਅਸੀਂ ਉਹਨਾਂ ਨੂੰ ਵੀ Gurbani ਦੇ ਤੁਲ ਸਮਝਣ ਦੀ ਭੁੱਲ ਕਰ ਬਹਿੰਦੇ ਹਾਂ।
ਹਾਂ, ਸਾਖੀਆਂ ਸੁਣਾ ਦਿੱਤੀਆਂ, ਹੋਰ ਚੀਜ਼ਾਂ। ਹਾਂਜੀ,
ਇਸ ਲਈ ਕਿਵੇਂ ਜਦੋਂ ਗੱਲ ਚੱਲਦੀ ਆ ਤਾਂ ਕਈ ਗੱਲ ਸੱਜਣ ਕਹਿੰਦੇ ਜੀ ਉਹ ਫਲਾਣੇ ਜੀ ਉਹ Guru ਸਾਹਿਬ ਦੇ ਜੀਵਨ 'ਚ ਲਿਖਿਆ ਆ, ਫਲਾਣੇ ਇਤਿਹਾਸ ਵਿੱਚ ਲਿਖਿਆ, Guru ਸਾਹਿਬ ਨੇ ਇੰਝ ਆਖਿਆ। ਅਸੀਂ ਇਹ ਗੱਲ ਭੁੱਲ ਜਾਂਦੇ ਹਾਂ ਕਿ Guru ਜੀ ਨੇ ਜੋ ਆਖਿਆ ਉਹ Gurbani ਵਿੱਚ ਆ, ਔਰ Gurbani ਜਿਹੜੀ ਇਸ ਗੱਲ ਦੀ ਪੁਸ਼ਟੀ ਨਹੀਂ ਕਰਦੀ।
ਠੀਕ,
ਤੋ ਪਰਦਾ ਢੱਕਦਾ, ਜਿਹੜਾ ਪਰਦਾ ਢੱਕਦਾ ਉਹ ਸਾਡੇ ਔਗਣਾਂ ਨੂੰ ਮਿਟਾ ਕੇ, ਜਿੱਦਾਂ Guru ਸਾਹਿਬ ਜਦੋਂ ਆਖਦੇ ਆ ਕਿ ਸਤਿਗੁਰ Sikh ਕੇ ਬੰਧਨ ਕਾਟੈ, ਕਿ Guru ਜਿਹੜਾ Sikh ਦੇ ਬੰਧਨ ਕੱਟ ਦਿੰਦਾ। ਇਸ ਲਈ ਅੱਗੇ ਆਖਿਆ ਕਿ ਗੁਰ ਕਾ Sikh ਵਿਕਾਰ ਤੇ ਹਟੈ। ਹੁਣ ਜਿਹੜਾ ਕੋਈ ਮੇਰੇ ਵਰਗਾ ਸੀਗਾ, ਉਹਨੇ ਪੰਕਤੀ ਸੁਣ ਲਈ ਕਿ Guru ਜਿਹੜਾ ਉਹ ਪਰਦੇ ਢੱਕਦਾ, ਸੋ ਬੰਧਨ ਕੱਟ ਦਿੰਦਾ। ਉਹ ਕਿਸੇ ਆਪਣੇ ਪਸ਼ੂਆਂ ਲਈ ਉਹ ਦੂਜੇ ਦੇ ਖੇਤ ਵਿੱਚ ਪੱਠੇ ਵੱਢਣ ਲੱਗ ਪਿਆ, ਚਾਰਾ ਵੱਢਣ ਲੱਗ ਪਿਆ।
ਹੂੰ,
ਉਹਨੂੰ ਪੁੱਛਿਆ ਵੀ ਨਹੀਂ, ਜਾ ਕੇ ਚੋਰੀ ਵੱਢਣ ਲੱਗ ਪਿਆ, ਕਿਹੜਾ ਦੇਖਣ ਡਿਆ ਉਹ। ਕਿਉਂਕਿ ਹੋਰ ਰਾਹੀ ਜਾਂਦਾ ਸੀ, ਉਹਨੇ ਦੇਖ ਲਿਆ ਵੀ ਇਹ ਦੂਜੇ ਦੇ ਖੇਤ ਚੋਂ ਆਪਣੇ ਪਸ਼ੂਆਂ ਲਈ ਚਾਰਾ ਵੱਢੀ ਜਾ ਰਹੇ ਆ, ਤੇ ਨਾਲ ਨਾਲ ਉਹ ਪੰਕਤੀ ਪੜ੍ਹੀ ਜਾ ਰਿਹਾ ਕਿ ਸਤਿਗੁਰ Sikh ਕੇ ਬੰਧਨ ਕਾਟੈ, ਸਤਿਗੁਰ Sikh ਕੇ ਬੰਧਨ ਕਾਟੈ। ਤੋ ਉਹ ਕਹਿੰਦਾ ਭਲਿਆ ਲੋਕਾ ਅੱਗੇ ਵੀ ਪੜ੍ਹ ਲੈ ਕੁਛ, ਕਿ Guru ਨੇ ਅੱਗੇ ਵੀ ਕੁਛ ਆਖਿਆ ਹੋਇਆ। ਤਾਂ ਉਹ ਆਖਣ ਲੱਗਾ ਵੀ ਮੈਂ ਇਕੱਲਾ Sikh ਥੋੜ੍ਹਾ ਕਿ ਸਾਰੀ ਬਾਣੀ ਮੈਂ ਹੀ ਪੜ੍ਹਨੀ ਆ, ਤੇ ਤੂੰ ਵੀ Guru ਕਾ Sikh ਆ, ਤੂੰ ਪੜ੍ਹ ਲੈ ਅੱਗੇ।
ਹਾਂ, ਤੂੰ ਪੜ੍ਹ। ਹਾਂ,
ਬਈ ਜਿੰਨੀ ਮੈਂ ਮੈਂ Sikh ਮੇਰੇ ਸਿਆਹੀ ਮੈਂ ਪੜ੍ਹਨ ਰਿਹਾ ਆ, ਤੇ ਜੇ ਅਗਲੀ ਪੰਕਤੀ ਤੂੰ ਪੜ੍ਹ ਲੈ, ਤੂੰ ਕਿਉਂ ਅਗਲੀ ਪੰਕਤੀ ਪੜ੍ਹਦਾ ਤੇ ਜੋ ਕਰ ਰਿਹਾ ਉਹ ਨਹੀਂ ਸੀ ਕਰ ਸਕਦਾ। ਕਿ ਆਖਿਆ Satgur ਕਾ Sikh ਵਿਕਾਰ ਦੇ ਹਟ ਹੈ, ਕਿ Guru ਕਾ ਜਿਹੜਾ Sikh ਆ, ਸੱਚਮੁੱਚ Sikh ਆ, ਉਹ ਵਿਕਾਰਾਂ ਤੋਂ ਹਟ ਜਾਂਦਾ। ਔਰ ਉਹਦਾ ਹਟਣਾ ਹੀ ਜਿਹੜਾ ਉਹ Guru ਦਾ ਉਹਦਾ Guru ਦੇ ਉਪਦੇਸ਼ ਨੂੰ ਸੁਣ ਕੇ, Guru ਦੀ ਗੱਲ ਨੂੰ ਮੰਨ ਕੇ ਜਦੋਂ ਉਹ ਵਿਕਾਰਾਂ ਵੱਲੋਂ ਸੰਕੋਚ ਕਰਦਾ, ਉਸ ਰਸਤੇ ਦਾ ਤਿਆਗ ਕਰਦਾ, ਇਹ ਜੋ ਮੱਤ ਦਿੰਦਾ, Guru ਇਸ ਰੂਪ ਵਿੱਚ ਉਹਦੀ ਸਹਾਇਤਾ ਕਰਦਾ, ਉਹਦੀ ਪੱਤ ਰੱਖਦਾ, ਨਾ ਕਿ ਜਿਹੜਾ ਉਹਨੂੰ ਸ਼ਾਬਾਸ਼ ਦਿੰਦਾ ਕਿ ਸ਼ਾਬਾਸ਼ ਪੁੱਤਰਾ ਤੂੰ ਮੇਰੇ ਤੇ ਭਰੋਸਾ ਰੱਖ ਰਿਹਾ, ਪਰ ਤੂੰ ਜੋ ਮਰਜ਼ੀ ਕਰੀ ਜਾ, ਸਭ ਤੇਰੇ ਗੁਨਾਹ ਮੁਆਫ ਆ।
ਠੀਕ ਹੈ।
ਜਿਵੇਂ ਕਿ ਤੁਸੀਂ ਆਮ ਸਮਝਦੇ ਆ।
ਹਾਂਜੀ।
ਮੈਨੂੰ ਯਾਦ ਹੈ ਕਿ ਸੱਜਣ ਜਿਹੜੇ ਸੀਗੇ ਉਹ ਕਿਸੇ ਬਾਬਾ ਜੀ ਦੇ ਬੜੇ ਸ਼ਰਧਾਲੂ ਸੀਗੇ ਤੇ ਉਹਦਾ ਬੜੇ ਬਾਣੀ ਪੜ੍ਹਨ ਵਾਲੇ, ਬੜੇ ਨਿਤਨੇਮੀ ਸੀ। ਤੇ ਉਹ ਕਈ ਵਾਰ ਉਹਨਾਂ ਨੇ ਕਹਿਣਾ ਜੀ ਸਾਨੂੰ ਤਾਂ ਮਹਾਰਾਜ ਨੇ, ਬਾਬਾ ਜੀ ਨੇ, ਮਹਾਰਾਜ ਕਹਿੰਦੇ ਸੀ ਉਹਨਾਂ ਨੂੰ ਕਿ ਉਹਨਾਂ ਨੇ ਆਖਿਆ ਸੀ ਕਿ ਜਿਹੜਾ ਸੰਤ ਦੀ ਸੰਗ ਵਿੱਚ ਆ ਜਾਂਦਾ ਉਹਨੂੰ ਕੋਈ ਘਾਲਣਾ ਕਰਨ ਦੀ ਲੋੜ ਹੀ ਨਹੀਂ ਪੈਂਦੀ। ਤੇ ਉਹ Gurbani ਦੀ ਪੰਕਤੀ ਸੁਣਾਉਂਦੇ ਸੁਣਾਉਂਦੇ ਹੁੰਦੇ ਸੀ, ਕੋਟ ਕਰਦੇ ਹੁੰਦੇ ਸੀਗੇ।
ਕੁਇਕ ਕੁਇਕ ਮੈਥ
ਕਹਿੰਦੇ ਉਹਨੇ ਆਖਿਆ ਵੀ ਉਹਨਾਂ ਦੇ ਉਹਨਾਂ ਦੇ ਕੋਈ ਘਾਲਣਾ ਦੀ ਲੋੜ ਨਹੀਂ, ਅਸੀਂ ਤੇ ਕਹਿੰਦਾ ਮਹਾਰਾਜ ਨੂੰ ਬਖਸ਼ੇ ਹੋਏ ਆ। ਤੋ ਇਹ ਗੱਲ ਇਹ ਆ ਵੀ ਘੱਟੋ ਘੱਟ Gurbani ਜਿਹੜੀ ਆ, Gurbani ਸਾਨੂੰ ਇਸ ਰਾਹ ਨਹੀਂ ਤੋਰਦੀ।
ਹੋਏ।
ਉਹ ਤਾਂ ਕਹਿੰਦੇ ਆ ਵੀ ਜਿਹੇ ਕਰਮ ਕਮਾਏ ਤੇਹਾ ਹੋਇਸੀ। ਇਸ ਲਈ ਜਦੋਂ ਮਹਾਰਾਜ ਬਾਣੀ ਗੱਲ ਕਰਦੇ ਆ, ਆਮ ਜਿਹੜੇ ਵਿਸ਼ਵਾਸ ਆ ਲੋਕਾਂ ਦਾ, ਤੇ ਉਹ ਸਮਝਦੇ ਆ ਕਿ ਅਸੀਂ ਜੇਕਰ ਆਪਣੇ ਇਸ ਦੀ ਜੀ ਰਹੁ ਰੀਤ ਜਿਹੜੀ ਆ, ਈਵਨ ਕਈਆਂ ਨੇ ਤੋਰੀ ਵੀ ਨਹੀਂ ਹੁੰਦੀ, ਬਾਅਦ ਵੀ ਜੋ ਪ੍ਰਚਲਿਤ ਹੁੰਦੀ ਆ, ਜਦੋਂ ਜਥੇਬੰਦਕ ਰੂਪ ਧਾਰਨ ਕਰਦਾ ਤਾਂ ਸਮਝਦਾ ਕਿ ਮੈਂ ਉਹ ਚਿੰਨ੍ਹ ਧਾਰਨ ਕਰਕੇ ਉਹਦੀ ਬਖਸ਼ਿਸ਼ ਦਾ, ਖੁਸ਼ੀ ਦਾ ਪਾਤਰ ਬਣ ਗਿਆ, ਹੁਣ ਬਸ ਮੈਂ ਬਖਸ਼ਿਆ ਗਿਆ। ਤਾਂ Guru ਸਾਹਿਬ ਜਦੋਂ ਕਹਿੰਦੇ ਆ ਕਿ ਹਿੰਦੂ ਕੈ ਘਰ ਹਿੰਦੂ ਆਵੈ, ਸੂਤ ਜਨੇਊ ਪੜ ਗਲ ਪਾਵੈ, ਪਰ ਨਾਲ ਅੱਗੇ ਆਖ ਦਿੱਤਾ ਸੂਤ ਪਾਏ ਕਰੇ ਬੁਰਿਆਈ, ਨਾਤਾ ਧੋਤਾ ਥਾਇ ਨਾ ਪਾਈ, ਮੁਸਲਮਾਨ ਕਰੇ ਵਡਿਆਈ, ਬਿਨ Guru ਪੀਰੈ ਕੋਈ ਥਾਇ ਨਾ ਪਾਈ, ਰਾਹ ਦਸਾਏ ਉਥੈ ਕੋ ਜਾਏ, ਕਰਨੀ ਬਾਝੋਂ ਪਿਸ ਨਾ ਪਾਏ।
ਨਹੀਂ ਰੱਬ
ਤੋ Gurbani ਵਿੱਚ ਜਿਹੜਾ ਭਾਵ ਆ ਬੜਾ ਸਪਸ਼ਟ ਆ। ਇਸ ਲਈ ਜਦੋਂ Guru Nanak ਸਾਹਿਬ ਜੀ ਨੂੰ ਕਾਵਿ ਵਿੱਚ ਪੁੱਛਿਆ ਗਿਆ ਕਿ ਹਿੰਦੂ ਬੜਾ ਕਿ ਮੁਸਲਮਾਨ ਹੋਈ, ਤਾਂ Guru Nanak ਸਾਹਿਬ ਬੜਾ ਸਪਸ਼ਟ ਉੱਤਰ ਸੀਗਾ ਕਿ ਸ਼ੁਭ ਅਮਲਾਂ ਬਾਝੋਂ ਦੋਨੋਂ ਰੋਈ। ਕਿ ਜੇਕਰ ਅਮਲ ਚੰਗੇ ਨਹੀਂ, ਤੁਹਾਡਾ ਕਰੈਕਟਰ ਨਹੀਂ, ਤੁਹਾਡਾ ਆਚਰਨ ਨਹੀਂ, ਤਾਂ ਲੇਬਲ ਭਾਵੇਂ ਜੋ ਮਰਜ਼ੀ ਲਾ ਲਓ, ਭਾਵੇਂ ਜਿੰਨਾ ਮਰਜ਼ੀ ਕਿਸੇ ਦਾ ਵਿਸ਼ਵਾਸ ਬਣ ਜਾਓ, ਸ਼ਰਧਾਲੂ ਬਣ ਜਾਓ, ਉਹਦੇ ਮਾਲ ਨਾਂ ਦੀ ਮਾਲਾ ਜਪਣ ਲੱਗ ਪਵੋ, ਭਾਵੇਂ ਜਿੰਨਾ ਵੀ ਕਰੀ ਜਾਓ, ਧੂਪ ਬੱਤੀ ਕਰੀ ਜਾਓ, ਸਵੇਰੇ ਉੱਠ ਸ਼ਾਮ ਉੱਠ ਕੇ ਉਹਦੀ ਨਾਂ ਦੀ ਆਰਤੀ ਕਰੀ ਜਾਓ, ਪਰ ਜੇਕਰ ਤੁਸੀਂ ਉਹਦੀ ਜਿਹੜੀ ਗੱਲ ਆ, ਸਿੱਖਿਆ ਜਿਹੜੀ ਆ, ਉਹਨੂੰ ਪੜ੍ਹ ਕੇ ਸੁਣ ਕੇ ਉਹ ਆਪਣੇ ਜੀਵਨ ਵਿੱਚ ਧਾਰਨ ਨਹੀਂ ਕਰਦੇ, ਤਾਂ ਕੋਈ ਵੀ ਤੁਹਾਡੀ ਪੱਤ ਨਹੀਂ ਰੱਖ ਸਕਦਾ, ਤੁਹਾਡਾ ਪਰਦਾ ਨਹੀਂ ਢੱਕ ਸਕਦਾ। ਹਾਂ, ਕੋਈ ਅਧੂਰਾ ਜਿਹੜਾ ਉਹ ਜ਼ਰੂਰ ਤੁਹਾਨੂੰ ਵਿਸ਼ਵਾਸ ਦਵਾ ਦਊਗਾ, ਦਵਾਉਂਦੇ ਆ, ਪਰ ਜਿਹੜਾ ਰੱਬ ਨਾਲ ਜੁੜੀ ਰੂਹ ਆ ਉਹ ਕਦੀ ਵੀ ਕਿਸੇ ਨੂੰ ਇਸ ਤਰ੍ਹਾਂ ਦੀ ਝੂਠੀ ਤਸੱਲੀ ਨਹੀਂ ਦੇਊਗੀ। ਇਸ ਲਈ Guru ਸਾਹਿਬ ਕੋਲ ਜਿਹੜੇ ਆਉਂਦੇ ਸੀ ਜੇ Sikh, ਜਦੋਂ ਮਹਾਰਾਜ ਸਰੀਰਕ ਰੂਪ ਵਿੱਚ ਵਿਚਰਦੇ ਸੀਗੇ, ਤਾਂ ਉਹ ਪਹਿਲਾਂ ਉਹਨਾਂ ਦੀ ਕਿਰਤ ਵੀ ਪੁੱਛਦੇ ਸੀ ਵੀ ਤੂੰ ਕੀ ਕਿਰਤ ਕਰਦਾ, ਤੇਰੀ ਉਪਜੀਵਿਕਾ ਦਾ ਸਾਧਨ ਕੀ ਆ। ਜੇਕਰ ਕਿਸੇ ਦੀ ਜਿਹੜਾ ਰੋਜ਼ੀ ਦਾ ਸਾਧਨ ਜਿਹੜਾ ਉਹ ਗਲਤ ਢੰਗ ਨਾਲ ਰੋਜ਼ੀ ਕਮਾਉਂਦਾ ਸੀ ਤਾਂ ਉਹਨੂੰ ਵਰਜਦੇ ਸੀਗੇ ਕਿ ਨਹੀਂ ਭਾਈ, ਪਹਿਲਾਂ ਆਪਣੀ ਜਿਹੜੀ ਉਪਜੀਵਿਕਾ ਦਾ ਸਾਧਨ ਆ ਉਹਨੂੰ ਸ਼ੁੱਧ ਕਰ।
ਔਰ ਮਹਾਰਾਜ ਜਿਹੜਾ ਬੰਦੇ ਨੂੰ ਹਰ ਇੱਕ ਨੂੰ ਆਚਰਣ ਤੌਰ ਤੇ ਬੁਲੰਦੀਆਂ ਛੂਹਣ ਲਈ ਉਹਨੂੰ ਪ੍ਰੇਰਦੇ ਸੀ, ਉਤਸ਼ਾਹਤ ਕਰਦੇ ਸੀਗੇ। ਜਿਹੜੇ ਦੈਵਿਕ ਗੁਣ ਆ, ਇਹਨਾਂ ਗੁਣਾਂ ਦਾ ਧਾਰਨੀ ਬਣਨ ਲਈ ਕਹਿੰਦੇ ਸੀਗੇ। ਇਸ ਲਈ ਭਾਵੇਂ ਉਹ Guru ਤੇ ਭਾਵੇਂ ਕਿੰਨੀ ਵੀ ਸ਼ਰਧਾ ਰੱਖਦਾ ਸੀਗਾ, ਮਹਾਰਾਜ ਉਹਨੂੰ ਧਿਆਨ ਵਿੱਚ ਨਹੀਂ ਸੀ ਰੱਖਦੇ ਕਿ ਬਈ ਇਹਨੇ ਦੂਰੋਂ ਚੱਲ ਕੇ ਆਇਆ, ਇਹ ਮੇਰੇ ਨਾਂ ਦੀ ਮਾਲਾ ਜਪ ਰਿਹਾ ਜਾਂ ਮੇਰੇ ਜਿਹੜੀ ਤਸਵੀਰ ਇਹਨਾਂ ਗਲ ਵਿੱਚ ਲਟਕਾਈ ਹੋਈ ਆ। ਨਹੀਂ, Guru ਸਾਹਿਬ ਇਹਨਾਂ ਗੱਲੋਂ ਧਿਆਨ ਵਿੱਚ ਨਹੀਂ ਸੀ ਰੱਖਦੇ, ਇਹ ਨਹੀਂ ਸੀ ਵਿਚਾਰਦੇ। ਉਹ ਵਿਚਾਰਦੇ ਸੀ ਕਿ ਇਹਦੇ ਕਰਮ ਕੀ ਆ, ਇਹਦਾ ਆਚਰਨ ਕਿਹੋ ਜਿਹਾ, ਇਹ ਵਰਤਾਰਾ ਕਿਹੋ ਜਿਹਾ।
ਠੀਕ
ਤਾਂ ਉਹਦਾ Guru ਦਾ ਇਹ ਉਪਦੇਸ਼ ਨੂੰ ਪੜ੍ਹ ਸੁਣ ਕੇ ਮੰਨ ਕੇ ਉਸ ਰਾਹ ਨੂੰ ਅਪਣਾਉਣਾ Gurbani ਵਿੱਚ ਇਹ ਪਰਦਾ ਢੱਕਣ ਦਾ ਰੂਪ ਆ, ਨਾ ਕਿ ਸਾਡੇ ਕੁਕਰਮਾਂ ਉੱਤੇ ਪਰਦਾ ਪਾਉਣਾ। ਜੀ।
ਠੀਕ ਹੈ। ਨਹੀਂ, ਬੜੇ ਵਧੀਆ ਤਰੀਕੇ ਨਾਲ ਤੁਸੀਂ ਦੱਸ ਰਹੇ ਹੋ ਸਤਿਗੁਰ ਨੇ ਕਿੱਦਾਂ ਢੱਕ ਲਿਆ ਸਾਡਾ ਪਰਦਾ। ਤੇ ਕੀ ਇਹਦਾ Guru ਗ੍ਰੰਥ ਸਾਹਿਬ ਦੇ ਉੱਤੇ ਜਿਹੜਾ ਅਸੀਂ ਰੁਮਾਲਾ ਦਿੰਦੇ ਹਾਂ, ਉਹਦੇ ਨਾਲ ਵੀ ਕੋਈ ਲਿੰਕ ਹੈ ਕਿ ਪਰਦੇ ਵਾਲਾ ਹੀ ਆ?
ਨਹੀਂ ਨਹੀਂ, ਇਹ ਅਸਲ ਪਹਿਲੇ ਜਿਹੜੇ ਲੋਕਾਂ ਜਿਹੜੇ ਅਨਪੜ੍ਹ ਦਾ ਜ਼ਿਆਦਾ ਸੀਗੀ, ਤਾਂ ਕਈ ਵਾਰ ਜਦੋਂ ਰੁਮਾਲਾ ਚੜਾਉਂਦੇ ਸੀਗੇ, ਜਦੋਂ ਖਾਸ ਤੌਰ ਤੇ ਪਾਠ ਦੀ ਸਮਾਪਤੀ ਹੁੰਦੀ ਸੀ, ਤਾਂ ਕਈ ਥਾਈਂ ਜਿਹੜਾ ਉਹ ਇਹ ਪੜ੍ਹਦੇ ਹੁੰਦੇ ਸੀਗੇ ਰੁਮਾਲਾ ਦੇ ਕੇ ਕਿ ਪ੍ਰੇਮ ਪਟੋਲਾ ਤੈਂ ਸ਼ਾਇਦ ਦਿੱਤਾ ਢੱਕਣ ਕੋਈ ਪਤ ਮੇਰੀਏ, ਤੇ ਉਹ ਕਈ ਵਾਰ ਨਾਲ ਹੋਰ ਜੁੜ ਲੈਂਦੇ ਸੀਗੇ ਤੇ ਪ੍ਰੇਮ ਦਾ ਪਟੋਲਾ ਦਿੱਤਾ ਤੇਰੇ ਸੇਵਕਾਂ ਨੇ, ਨਾਲ ਹੋਰ ਪੰਕਤੀਆਂ ਜੋੜ ਕੇ ਪੜ੍ਹਦੇ ਹੁੰਦੇ ਸੀਗੇ।
ਉਹਦਾ ਨਾਲ ਦਾ। ਹਾਂਜੀ, ਪਤ ਮੇਰੀ। ਠੀਕ,
ਉਹ ਮੈਨੂੰ ਯਾਦ ਆ, ਛੋਟੇ ਹੁੰਦੇ ਸੀ ਅਸੀਂ ਖੁਦ ਪੜ੍ਹਦੇ ਰਹੇ ਹਾਂ, ਪਰ ਜਦੋਂ ਸਮਝ ਆਈ, ਥੋੜ੍ਹੀ ਸਮਝ ਆਈ, ਦਾਅਵਾ ਨਹੀਂ ਕਿ ਅਸੀਂ ਪੂਰੀ ਸਮਝ ਆ ਗਈ, ਪਰ ਜਦੋਂ ਸਮਝ ਆਈ ਤੇ ਫਿਰ ਅਸੀਂ ਇਸ ਦੂਜਿਆਂ ਨੂੰ ਦੱਸਣਾ ਸ਼ੁਰੂ ਕੀਤਾ ਕਿ ਨਹੀਂ ਭਾਈ, Guru ਸਾਹਿਬ ਇਸ ਸ਼ਬਦ ਸ਼ਲੋਕ ਵਿੱਚ ਇਹ ਗੱਲ ਨਹੀਂ ਕਹਿ ਰਹੇ, ਇਹ ਪਰਿਵਾਰ ਜਿਹੜਾ Guru ਦੇ ਪਰਦੇ ਨਹੀਂ ਢੱਕ ਰਿਹਾ, ਬਲਕਿ ਪਰਦੇ Guru ਨੇ ਸਾਡੇ ਢੱਕਣੇ ਆ। ਉਹ ਢੱਕਣੇ ਜਿਹੜੇ ਆ ਉਹ ਸਾਡੇ ਸਾਡੇ ਗੁਣ ਪੈਦਾ ਕਰਕੇ, ਚੰਗਿਆਈਆਂ ਪੈਦਾ, ਚੰਗੀ ਮੱਤ ਦੇ ਕੇ, ਚੰਗੇ ਰਾਹ 'ਤੇ ਤੋਰ ਕੇ, ਜਿਹੜਾ Guru ਨੇ ਇਸ ਰੂਪ ਵਿੱਚ ਸਾਡਾ ਪਰਦਾ ਢੱਕਣਾ, ਨਾ ਕਿ ਅਸੀਂ Guru ਦਾ ਪਰਦਾ ਢੱਕਣਾ।
ਅਸੀਂ Guru ਦਾ
ਤੇ ਇਹ ਜਿਹੜੀ ਗੱਲ ਜਿਹੜੀ ਆ ਉਹ ਜਿਹੜੀ ਹੁਣ ਕੋਈ ਸ਼ਾਇਦ ਹੀ ਕੋਈ ਪੜ੍ਹਦਾ ਹੋਵੇ, ਪਰ ਮੇਰੇ ਖਿਆਲ ਆ ਹੁਣ ਕੋਈ ਨਹੀਂ ਪੜ੍ਹਦਾ, ਕਿਉਂਕਿ ਜਿਵੇਂ ਜਿਵੇਂ ਸਮਝ ਆਉਣ ਲੱਗ ਪਈ ਲੋਕਾਂ ਨੂੰ ਤੇ ਉਹਦੇ ਲੋਕ ਜਿਹੜੇ ਆ ਇਹਨਾਂ ਚੀਜ਼ਾਂ ਤੋਂ ਸੰਕੋਚ ਕਰਨ ਲੱਗ ਪਏ। ਪਰ ਜਿਹੜਾ Gurbani ਵਿੱਚ ਪਰਦਾ ਢੱਕਣ ਦੀ ਗੱਲ ਆ, ਉਹ ਇਸ ਤਰ੍ਹਾਂ ਇਸੇ ਰੂਪ ਵਿੱਚ ਹੀ ਆ ਕਿ ਸਾਡੇ ਜਿਹੜੇ ਔਗਣ ਆ ਉਹ ਸਾਨੂੰ ਪਹਿਲਾਂ ਉਹ ਸਾਨੂੰ ਔਗਣ ਜਿਹੜਾ ਦਰਸਾਉਂਦਾ ਵੀ ਸਾਡੇ ਅੰਦਰ ਆਹ ਕਮਜ਼ੋਰੀਆਂ, ਆਹ ਗੁਣ ਆ।
ਠੀਕ
ਇਸ ਲਈ ਜਦੋਂ Guru ਸਾਹਿਬ ਨੇ ਬਾਣੀ ਖਿਆਲ ਦਿੱਤਾ ਹੈ, ਖੁਦਿਆ ਤ੍ਰਿਸ਼ਨਾ ਨਿੰਦਾ ਬੁਰੀ, ਕਾਮ ਕ੍ਰੋਧ ਵਿਕਰਾਲ, ਪਰ ਨਾਲ ਆਖਦਾ ਇਨੀ ਅੱਖੀ ਨਜ਼ਰ ਨਾ ਆਵੇ ਤੇ ਸ਼ਬਦ ਨਾ ਕਰੇ ਵਿਚਾਰ। ਤੋ ਗੁਰ ਸ਼ਬਦ ਦੀ ਵਿਚਾਰ ਕਰਨ ਦਾ, Guru ਦੀ ਮੱਤ ਲੈਣ ਦਾ ਸਭ ਤੋਂ ਵੱਡਾ ਲਾਭ ਇਹੀ ਆ ਕਿ ਸਭ ਤੋਂ ਪਹਿਲਾਂ ਸਾਨੂੰ ਆਪਣੀਆਂ ਇਹ ਜਿਹੜੀਆਂ ਕਮਜ਼ੋਰੀਆਂ, ਇਹ ਜਿਹੜੇ ਵਿਕਾਰ ਆ, ਇਹ ਖਾਮੀਆਂ, ਇਹ ਨਜ਼ਰ ਆਉਣ ਲੱਗ ਪੈਂਦੀਆਂ। ਨਹੀਂ ਤਾਂ ਪਹਿਲਾਂ ਇਹ ਜਿਹੜੇ ਸਾਡੀਆਂ ਬੇੜੀਆਂ ਸੀਗੀਆਂ, ਸਾਨੂੰ ਇਹ ਜਿਹੜੀਆਂ ਇਹ ਸਾਨੂੰ ਗਹਿਣੇ ਨਜ਼ਰ ਆਉਂਦੇ ਸੀਗੇ, ਪਰ ਜਦੋਂ ਸ਼ਬਦ ਦੀ ਵਿਚਾਰ ਕੀਤੀ, Guru ਨੂੰ ਸਮਝਿਆ, Guru ਦੀ ਮੱਤ ਲਈ, ਤਾਂ ਫਿਰ ਪਤਾ ਲੱਗਾ ਨਹੀਂ ਭਈ ਇਹ ਤਾਂ ਸਾਡੇ ਪੈਰ ਜਿਹੜੀ ਇਹ ਜੰਜੀਰਾਂ, ਇਹ ਤਾਂ ਔਗਣ ਆ, ਇਹ ਤਾਂ ਬੇੜੀਆਂ, ਇਹ ਤਾਂ ਸਾਨੂੰ ਅੱਗੇ ਨਹੀਂ ਵਧਣ ਦੇ ਰਹੀਆਂ। ਤੋ ਫਿਰ ਜਦੋਂ ਪਤਾ ਲੱਗ ਗਿਆ, ਫਿਰ ਅਸੀਂ Guru ਦੇ ਬਚਨਾਂ ਦੀ ਉਪਦੇਸ਼ ਸਹਾਇਤਾ ਨਾਲ ਹੀ ਇਹਨਾਂ ਬੇੜੀਆਂ ਨੂੰ ਕੱਟਣ ਦਾ ਯਤਨ ਕਰਦੇ ਹਾਂ। ਤੋ ਇਹ ਜਿਹੜਾ ਇਹ ਉਦਮ ਆ, ਉਪਰਾਲਾ, Guru ਦੀ ਇਹ ਮੱਤ ਸਮਝ ਲੈ ਕੇ ਇਹ ਪਰਦਾ ਢੱਕਣ ਦਾ ਪ੍ਰਤੀਕ ਆ।
ਇਹ ਪਰਦਾ ਢੱਕਣ ਦਾ ਪ੍ਰਤੀਕ ਹੈ। ਤੇ ਬੜੇ ਵਧੀਆ ਤਰੀਕੇ ਨਾਲ ਦੱਸਿਆ ਕਿ Satgur ਕਿੱਦਾਂ ਪਰਦੇ ਢੱਕਦਾ ਔਰ ਕਿਸ ਤਰੀਕੇ ਨਾਲ ਸਾਡੇ ਸਾਰੇ ਪਰਦੇ ਜਿਹੜੇ ਆ ਉਹ ਢੱਕਦਾ। I think ਅਸੀਂ ਬਹੁਤ ਵਧੀਆ ਰਿਹਾ ਸਾਡਾ ਸਰ, ਤੁਸੀਂ ਬਹੁਤ ਵਧੀਆ ਤਰੀਕੇ ਨਾਲ ਦੱਸਿਆ। ਤੁਹਾਡਾ ਭਾਈ ਸਾਹਿਬ ਬਹੁਤ ਬਹੁਤ thanks.
ਮੈਂ ਕੋਈ ਕੋਈ ਸ਼ਬਦ ਜਿਹੜੇ ਹੈਗੇ ਆ, ਮੈਂ ਜੇ ਕਹੋ ਤੇ ਇੱਕ ਦੋ ਸ਼ਬਦ ਜਿਹੜੇ ਆ, ਮੈਂ ਜਦੋਂ ਵਿਆਖਿਆ ਕਰਨ ਦਾ ਟਾਈਮ ਨਹੀਂ ਗਾ, ਪਰ ਜਿਹਨਾਂ ਜੇ ਇਹ ਦੱਸਿਆ ਹੋਇਆ ਜਿਹੜਾ ਖੈਰ ਜਿਹਦੇ 'ਚ ਕਿ Guru ਜਿਹੜਾ ਉਹ ਪਰਦਾ ਕਿਸ ਤਰ੍ਹਾਂ ਢੱਕਦਾ, ਪੂਰਾ ਸ਼ਬਦ ਤੇ ਨਹੀਂ ਜਿਹੜਾ ਮਤਲਬ ਗਿਆ, ਪ੍ਰਭ ਕਿਰਪਾ ਤੇ ਹਰ ਹਰ ਧਿਆਵੂੰ, ਪ੍ਰਭੂ ਦਇਆ ਤੇ ਮੰਗਲ ਗਾਵੂੰ, ਊਠ ਤੇ ਬੈਠ ਤੇ ਸੋਭਤ ਜਾਗਤ, ਹਰ ਧਿਆਈਐ ਸਗਲ ਅਵਰਦਾ ਜੀਓ, ਨਾਮ ਔਖਦ ਮੋਹ ਕੋ ਸਾਧੂ ਦੀਆ, ਕਿਲਵੇ ਕਾਟੇ ਨਿਰਮਲ ਥੀਆ, ਆਨੰਦ ਪਿਆ ਨਿਕਸੀ ਸਾ ਪੀਰਾ, ਸਗਲ ਬਨਾਸੇ ਦਰਦਾ ਜੀਓ।
ਹਾਂਜੀ ਹਾਂਜੀ, ਪਰ ਬਰੀਫਲੀ। ਹੂੰ
ਫਿਰ ਆਖਿਆ, ਜਿਸ ਕਾ ਅੰਗ ਕਰੇ ਮੇਰਾ ਪਿਆਰਾ, ਸੋ ਮੁਕਤਾ ਸਾਗਰ ਸੰਸਾਰਾ, ਸਤ ਕਰੇ ਜਿਨ Guru ਪਛਾਤਾ, ਸੋ ਕਾਹੇ ਕੋ ਡਰਦਾ ਜੀਓ। ਜਬ ਤੇ ਸਾਧੂ ਸੰਗਤ ਪਾਏ, ਗੁਰ ਭੇਟਤ ਹਉ ਗਈ ਬਲਾਏ, ਸਾਸ ਸਾਸ ਹਰ ਗਾਵੈ Nanak, ਸਤਿਗੁਰੂ ਢਾਕ ਲਿਆ ਮੇਰਾ ਪੜਦਾ ਜੀਓ। ਇਹ ਪਰਦਾ ਢੱਕਣ ਦਾ ਰੂਪ ਆ।
ਪਰਦਾ
ਤੋ ਇਸ ਤਰ੍ਹਾਂ ਦੇ ਦੋ ਸ਼ਬਦ, ਕਈ ਸ਼ਬਦ ਆ, ਇਸ ਤੋਂ ਵੱਧ ਸ਼ਬਦ ਆ ਜਿਹੜੇ ਕਿ ਜਿਨ੍ਹਾਂ 'ਚ ਇਹਦਾ ਰੂਪ ਦਰਸਾਇਆ ਕਿ ਕਿਸ ਤਰ੍ਹਾਂ ਨਾਲ ਪਰਦਾ ਢੱਕਦਾ।
ਠੀਕ ਹੈ, ਠੀਕ ਹੈ,
ਜਿਹੜੇ ਸਾਡੇ ਵੀਰ ਭੈਣ ਬਜ਼ੁਰਗ ਬੱਚੇ ਜਿਹੜੇ ਆ, ਜੇਕਰ ਹੋਰ ਜੇਕਰ ਇਹਦੇ ਵਿੱਚ ਸਮਝਣਾ ਚਾਹਣ ਤਾਂ ਬਾਣੀ ਵਿੱਚ ਜਿੱਥੇ ਸ਼ਬਦ ਆਏ ਆ ਤਾਂ ਉਹਨਾਂ ਨੂੰ ਪੜ੍ਹ ਕੇ ਹੋਰ ਲਾਭ ਉਠਾ ਸਕਦੇ ਆ ਜੀ।
ਠੀਕ ਹੈ ਜੀ। ਭਾਈ ਸਾਹਿਬ, ਤੁਹਾਡਾ ਬਹੁਤ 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 thanks. ਮੇਰੇ ਖਿਆਲ ਸਾਰੇ ਸਰੋਤਿਆਂ ਨੂੰ ਕਿੱਦਾਂ ਪਰਦਾ ਢੱਕਦਾ ਇਹਦੇ ਬਾਰੇ ਅੱਜ ਸਮਝ ਆ ਗਈ ਹੋਏਗੀ। ਸੋ ਸਾਰਿਆਂ ਨੂੰ ਰਿਕੁਐਸਟ ਹੈ ਕਿ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਕਮੈਂਟਸ ਭੇਜਿਆ ਕਰੋ। ਜਦੋਂ ਤੁਸੀਂ ਕਮੈਂਟਸ ਦਿੰਦੇ ਹੋ, ਸਾਨੂੰ ਵੀ ਪਤਾ ਲੱਗਦਾ ਔਰ ਅਸੀਂ ਉਹਨੂੰ ਇੰਪਰੂਵ ਕਰਨ ਦੀ ਕੋਸ਼ਿਸ਼ ਵੀ ਕਰਦੇ ਹਾਂ ਤੇ ਪਲੱਸ ਅਸੀਂ ਜਿਹੜੇ ਹੋਰ ਕੋਈ ਪਹਿਲੂ ਰਹਿ ਗਏ ਆ, ਉਹਨਾਂ ਨੂੰ ਵੀ ਡਿਸਕਸ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਸੋ ਭਾਈ ਸਾਹਿਬ, ਤੁਹਾਡਾ ਵੀ ਤੇ ਸਾਰੇ ਦੇਖਣ ਵਾਲਿਆਂ ਦਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ।